ਵੀ ਉਹ ਤਾਂ ਜਿਗਰੇ ਵਾਲਾ ਸੀ, ਉਹਦੇ 'ਚ ਐਨਰਜੀ ਇੰਨੀ ਸੀ, ਉਹ ਤਾਂ ਚੱਲੀ ਜਾਂਦਾ ਸੀ, ਪਰ ਉਹੀ ਹਾਲਾਤ ਸਾਡੇ ਹੋਏ ਪਏ ਅੱਜ, ਪਰ ਸਾਡੇ ਵੱਸੋਂ ਬਾਹਰ ਨੇ। ਮੈਂ ਤਾਂ ਇੱਕ ਬਸ ਪਬਲਿਕ ਨੂੰ ਜਿਹੜੀ ਸਾਡੇ ਸਾਨੂੰ ਹੌਸਲਾ ਦੇ ਰਹੀ ਹੈ 3 ਸਾਲਾਂ ਤੋਂ, ਉਹਨਾਂ ਮੇਰੇ ਅੱਗੇ ਇਹੀ ਬੇਨਤੀ ਹੈ ਵੀ ਤੁਸੀਂ ਸਾਡਾ ਸਾਥ ਨਾ ਛੱਡਿਓ। ਕੋਈ ਗੱਲ ਨਹੀਂ, ਵਾਹਿਗੁਰੂ ਕਰੂਗਾ ਕਦੇ ਨਾ ਕਦੇ ਕਿਰਪਾ, ਟਾਈਮ ਆਪਣਾ ਵੀ ਆਊਗਾ ਕਦੇ। ਬਾਕੀ ਸਿਰੇ ਜਿਹੜੇ ਲੋਕ ਕਹਿੰਦੇ ਨੇ ਵੀ ਸਿੱਧੂ ਦਾ ਪਿਓ ਪੋਲੀਟਿਕਸ 'ਚ ਆ, ਜੇ ਵੋ, ਸਾਨੂੰ ਪੋਲੀਟਿਕਸ ਕੁਛ ਵੀ ਨਹੀਂ। ਸਾਡੇ ਬੱਚਾ ਜਿਹੜਾ ਸਾਡੀ ਕਮਾਈ ਕਰਕੇ ਗਿਆ, ਉਹ ਪੋਲੀਟਿਕਸ ਕੁਛ ਵੀ ਨਹੀਂ। ਪਰ ਜਦੋਂ ਸਾਨੂੰ ਇੰਨਾ ਜਲੀਲ ਕੀਤਾ ਜਾਂਦਾ ਹੈ ਤੇ ਫਿਰ ਉਦੋਂ ਸਾਨੂੰ ਐਂ ਲੱਗਦਾ ਵੀ ਸਾਡੇ ਕੋਲ ਵੀ ਥੋੜ੍ਹੀ ਜਿਹੀ ਪਾਵਰ ਹੋਣੀ ਚਾਹੀਦੀ ਹੈ, ਅਸੀਂ ਇੰਨੇ ਕੁ ਨਿੱਕੇ ਮੋਟੇ ਤਾਂ ਆਪਦੇ ਕੰਮ ਕਰਾ ਸਕਦੇ ਹਾਂ।
ਅੱਜ
ਇਸ ਟਾਈਮ ਸਰਕਾਰੀ ਦਰਬਾਰੇ ਸਾਡੀ ਕੋਈ ਨਹੀਂ ਸੁਣ ਰਿਹਾ, ਬਸ ਉਹ ਤਾਂ ਪਏ ਹੋਏ ਸਿੱਧੂ ਦੇ ਮਗਰ ਵੀ ਕਿਸੇ ਨਾ ਕਿਸੇ ਹਿਸਾਬ ਨਾਲ ਸਿੱਧੂ ਨੂੰ ਖਤਮ ਕਰੀਏ।
ਕੁਝ ਹੋਰ ਵੀ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ ਇਸ ਜਿਹੜਾ ਡਾਕੂਮੈਂਟਰੀ ਦੇ ਵਿੱਚ, ਕੁਝ ਹੋਰ ਤੱਥ ਵੀ ਪੇਸ਼ ਕਰਦੇ ਨੇ ਕਿਸੇ ਤਰੋੜ ਤੋੜ ਮਰੋੜ ਕੇ।
ਹਾਂਜੀ, ਪਹਿਲਾਂ ਸਿੱਧੂ ਨੂੰ ਮਾੜਾ ਕਹੀ ਗਏ।
ਰਾਜੀ, ਪਹਿਲਾਂ ਮੇਰੀ ਗੱਲ ਸੁਣੋ। ਜੇ ਮੈਂ ਤੁਹਾਡੇ ਘਰ ਦੇ ਬਾਰੇ, ਤੁਹਾਡੇ ਬਾਰੇ ਲਿਖਾਂ ਵੀ ਜੀ ਉਹ ਤਾਂ ਮੁੰਡਾ ਐਂ ਹੈ, ਉਹ ਐਂ ਹੈ, ਉਹ ਐਂ ਹੈ, ਕੀ ਤੁਸੀਂ ਸਾਨੂੰ ਲਿਖਣ ਦੀ ਆਗਿਆ ਦਿਓਗੇ? ਕਿ ਇਸ ਬਾਰੇ ਇਸ ਦਾ ਕੋਈ ਹੈ ਹੀ ਨਹੀਂਗਾ, ਕੋਈ ਕਾਨੂੰਨ ਨਹੀਂ ਬਣਿਆ ਇਸ ਵਾਸਤੇ ਵੀ ਸਾਡੇ ਵਾਸਤੇ ਕੋਈ ਸਾਡੀ ਮਤਲਬ ਸਾਨੂੰ ਇਨਸਾਫ ਤਾਂ ਕੀ ਦੇਣਾ ਸੀ, ਤੇ ਸਾਡੇ ਜਿਹੜਾ ਜਵਾਕ ਦੇ ਉੱਤੇ ਉਹਦਾ ਬਸ ਸਿੱਧਾ ਹਿਸਾਬ ਜਿਹਾ ਰਾਜੇ ਉਹਦਾ ਹੈਗਾ ਵੀ ਇਹਨਾਂ ਦਾ ਜਿਹੜਾ ਕਿਸੇ ਨਾ ਕਿਸੇ ਹਿਸਾਬ ਨਾਲ ਸਿੱਧੂ ਦਾ ਜਿਹੜਾ ਚੈਪਟਰ ਖੁੱਲਿਆ ਹੋਇਆ ਉਹ ਬੰਦ ਕਰੀਏ। ਪਰ ਮੈਨੂੰ ਪਤਾ ਹੈ ਮੇਰੇ ਬੱਚੇ, ਮੇਰੇ ਭੈਣ, ਮੇਰੇ ਭਰਾ ਆਲ ਵਰਲਡ ਦੇ ਵਿੱਚ ਬੈਠੇ ਆ, ਉਹ ਸਿੱਧੂ ਨੂੰ ਕਦੇ ਹੇਠਾਂ ਨਹੀਂ ਲੱਗਣ ਦੇਣਗੇ ਇਹਨਾਂ ਦੇ।
ਅੰਕਲ ਰੋਕਦੇ ਹੁੰਦੇ ਸੀ ਉਹ ਗੀਤਾਂ ਨੂੰ ਲੈ ਕੇ ਵੀ ਜਿਹੜੇ ਗੀਤ ਅੱਜ ਰਿਲੀਜ਼ ਕਰਨੇ ਪਏ ਵੀ ਉਹਨਾਂ ਜੂਠਾਂ ਨੂੰ ਸਮਝਾਉਣ ਵਾਸਤੇ।
ਹਾਂਜੀ, ਕੁਝ ਅਜਿਹੇ ਚਿਹਰੇ।
ਅਸੀਂ ਕਹਿੰਦੇ ਹੁੰਦੇ ਸੀ ਵੀ ਚੱਲ ਪੁੱਤ ਕੋਈ ਗੱਲ ਨਹੀਂ, ਪਰ ਉਹ ਤਪਾਇਆ ਹੋਇਆ ਸੀ ਇਹਨਾਂ ਲੋਕਾਂ ਨੇ, ਉਹਨੂੰ ਬਹੁਤ ਹਰਾਸ਼ ਕੀਤਾ। ਮੈਂ ਤਾਂ ਉਸ ਮਾਂ ਦੇ ਪੁੱਤ ਨੂੰ ਧੰਨ ਜਿਗਰਾ ਉਹਦਾ ਸਮਝਦੀ ਹਾਂ ਵੀ ਜਿਹੜਾ ਇੰਨਾ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਉਹਨੇ ਇੰਨਾ ਕੰਮ ਕੀਤਾ, ਸਾਰੇ ਭੈਣ ਭਾਈਆਂ ਨੂੰ, ਆਪਦਿਆਂ ਨੂੰ, ਆਪਦੇ ਫਰੈਂਡ ਨੂੰ, ਆਪਦੇ ਫੈਨਸ ਨੂੰ, ਆਪਦੇ ਮਾਂ ਪਿਓ ਨੂੰ ਉਹਨੇ ਫਿਰ ਵੀ ਬਣਦਾ ਸਮਾਨ ਦਿੱਤਾ। ਮੈਂ ਕਹਿੰਦੀ ਹਾਂ ਵੀ ਵਾਹਿਗੁਰੂ ਨੇ ਉਹਦੇ 'ਚ ਕੋਈ ਇਹੋ ਜਿਹੀ ਐਨਰਜੀ ਪਾ ਕੇ ਭੇਜਿਆ ਸੀ ਜਿਹੜਾ ਉਹ ਇੰਨੀਆਂ ਫਿਰ ਉਹ ਜੂਠਾਂ ਵਾਲੀ ਗੱਲ ਆ ਜਾਂਦੀ ਹੈ, ਇਹੋ ਜਿਹੇ ਲੋਕਾਂ ਦੇ ਪ੍ਰੈਸ਼ਰ ਹੇਠ ਬੱਚਾ ਇੰਨਾ ਕੰਮ ਫਿਰ ਵੀ ਇੰਨਾ ਕੰਮ ਕਰਕੇ ਗਿਆ। ਨਾਸਾਂ ਬੰਦ ਹੋ ਰਹੀਆਂ ਨੇ, 15 ਸਾਲ ਉਹਨੂੰ ਅਸੀਂ ਐਵੇਂ ਜਿਕਰੀ ਜਿੰਦਾ ਰੱਖਾਂਗੇ।
ਸਿੱਧੂ ਦਾ ਜਨਮ ਦਿਨ ਹੈ, ਕੀ ਕਹਿਣਾ ਚਾਹੋਗੇ? EP ਵੀ ਰਿਲੀਜ਼ ਹੋ ਗਈ ਹੈ ਤੇ ਨਾਲ ਹੀ ਜਿਹੜੀ ਡਾਕੂਮੈਂਟਰੀ ਰੋਕਣ ਦੀ ਗੱਲ ਸੀ ਉਹ ਵੀ ਜਿਹੜੀ ਰਿਲੀਜ਼ ਕਰ ਦਿੱਤੀ ਹੈ।
ਜਨਮ ਦਿਨ ਦੇ ਬਾਰੇ ਤਾਂ ਬੇਟਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਬੜੇ ਭਰੇ ਮਨ ਦੇ ਨਾਲ ਉਸ ਵਿਛੜੀ ਰੂਹ ਨੂੰ ਯਾਦ ਕਰਨ ਦਾ ਇੱਕ ਤਰੀਕਾ ਹੈ। ਹੋਰ ਜਨਮ ਦਿਨ ਦੇ ਉੱਤੇ ਤਾਂ ਥੋੜ੍ਹਾ ਮਨ ਉਦਾਸ ਹੀ ਹੁੰਦਾ ਸਾਡੇ ਲਈ। 29 ਮਈ, 11 ਜੂਨ ਦੋਨੋਂ ਦਿਨ ਹੀ ਬੜੇ ਭਾਵੁਕ ਹੁੰਦੇ ਨੇ ਤੇ ਉਦਾਸ ਕਰਨ ਵਾਲੇ ਹੁੰਦੇ ਨੇ, ਪਰੰਤੂ ਉਹਦੇ ਚਾਹੁਣ ਵਾਲੇ ਚਾਹੁੰਦੇ ਨੇ ਵੀ ਇਸ ਉਦਾਸੀ ਨੂੰ ਦੂਰ ਕੀਤਾ ਜਾਵੇ, ਇਕੱਠੇ ਹੋ ਕੇ ਉਹਨੂੰ ਯਾਦ ਕੀਤਾ ਜਾਵੇ, ਤਾਂ ਉਹਨੂੰ ਇੱਕ ਸੱਚੀ ਸ਼ਰਧਾਂਜਲੀ ਹੋ ਜਾਂਦੀ ਹੈ। ਔਰ ਇਸ ਦਿਨ ਦੇ ਉੱਤੇ ਮੈਡੀਕਲ ਕੈਂਪ, ਬਲੱਡ ਕੈਂਪ ਜੋ ਕਿਸੇ ਲੋੜਵੰਦ ਦੇ ਸਮੇਂ ਸਿਰ ਮੌਕੇ 'ਤੇ ਕੰਮ ਆ ਜਾਣ, ਇਹ ਵੀ ਉਹਦੀ ਵਿਛੜੀ ਹੋਈ ਰੂਹ ਨੂੰ ਸੱਚੀ ਸ਼ਰਧਾਂਜਲੀ। ਜਿੱਥੋਂ ਤੱਕ EP ਦਾ ਸੰਬੰਧ ਹੈ, EP ਦਾ ਆਪਾਂ ਬੜੇ ਚਿਰ ਦਾ ਐਲਾਨ ਕੀਤਾ ਹੋਇਆ ਸੀ ਵੀ 11 ਜੂਨ ਨੂੰ ਉਹਦੇ ਬਰਥਡੇ ਦੇ ਉੱਤੇ ਆਪਾਂ ਉਹਦੀ ਇੱਕ ਐਲਬਮ ਤਿੰਨ ਗਾਣਿਆਂ ਦੀ ਕਰਾਂਗੇ, ਤਾਂ ਉਹ ਤੁਹਾਡੇ ਸਾਹਮਣੇ ਰਿਲੀਜ਼ ਹੋ ਚੁੱਕੀ ਹੈ। ਬੜਾ ਭਰਵਾਂ ਹੁੰਗਾਰਾ ਉਹਦੇ ਭੈਣ ਭਰਾਵਾਂ ਦਾ, ਉਹਦੇ ਚਾਹਣ ਵਾਲਿਆਂ ਦਾ ਮਿਲ ਰਿਹਾ ਤੇ ਹਮੇਸ਼ਾ ਦੀ ਤਰ੍ਹਾਂ ਉਹਦੇ ਉੱਤੇ ਤਾਂ ਆਪਾਂ ਨੂੰ ਕਦੇ ਸ਼ੰਕਾ ਰਿਹਾ ਹੀ ਨਹੀਂ ਵੀ ਕਦੇ ਉਹ ਉੱਚੀ ਨੀਵੀਂ ਵੀ ਕਿਤੇ ਡਾਊਨ 'ਚ ਵੀ ਜਾ ਸਕਦੀ ਹੈ ਜਾਂ ਅੱਪ ਜਾ ਸਕਦੀ ਹੈ। ਉਹ ਤਾਂ ਜੋ ਸਿੱਧੂ ਦਾ ਸੁਭਾਅ ਹੈ, ਜੋ ਉਹਦੇ ਚਾਹਣ ਵਾਲਿਆਂ ਦਾ ਸੁਭਾਅ ਹੈ, ਉਹ ਉਸੇ ਤਰ੍ਹਾਂ ਪਹਿਲੀਆਂ ਸਫਾਂ ਦੇ ਵਿੱਚ ਹੀ ਉਹਨੇ ਰਹਿਣਾ ਹੈ। ਅਗਲੀ ਗੱਲ ਜਿਹੜੀ ਤੁਸੀਂ ਡਾਕੂਮੈਂਟਰੀ ਦੀ ਗੱਲ ਕਰਦੇ ਹੋ, ਡਾਕੂਮੈਂਟਰੀ ਦੀ ਗੱਲ ਮੈਂ ਆਪਣੇ ਪਰਿਵਾਰ ਜਿਹੜੇ ਆ ਤੁਸੀਂ ਸਾਰੇ ਖੜੇ ਹੋ, ਤੁਹਾਡੇ ਕੋਲ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਵੀ ਤੁਹਾਡੇ ਮਨਾਂ ਦੇ ਵਿੱਚ ਤੁਹਾਨੂੰ ਸੱਚ ਦਾ ਪਤਾ ਹੋਣਾ ਚਾਹੀਦਾ। ਸੱਚ ਕੋਈ ਡਾਕੂਮੈਂਟਰੀ ਨਹੀਂ ਦਿਖਾ ਸਕਦੀ, ਕਿਉਂਕਿ ਜੇ ਡਾਕੂਮੈਂਟਰੀ ਨੇ ਸੱਚ ਦਿਖਾਉਣਾ ਹੁੰਦਾ ਤਾਂ ਉਹਨਾਂ ਨੂੰ ਦੋਸ਼ੀਆਂ ਨਾਲ ਇੰਟਰਵਿਊ ਕਰਨ ਦੀ ਕੀ ਲੋੜ ਪੈਂਦੀ ਹੈ? ਜੇ ਬਾਕੀ ਉਹਨਾਂ ਦੇ ਕੋਲੇ, ਕਿਸੇ ਬੁੱਕ ਲਿਖਣ ਵਾਲੇ ਕੋਲੇ, ਜੇ ਕਿਸੇ ਡਾਕੂਮੈਂਟਰੀ ਬਣਾਉਣ ਕੋਲੇ ਇੰਨਾ ਵੱਡਾ ਸੱਚ ਹੈ ਤਾਂ ਉਹ ਸਾਡੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਕਿਉਂ ਦਿਖਾਇਆ ਜਾਂਦਾ? ਅਦਾਲਤ ਦੇ ਅੱਗੇ ਜਿਹੜੀ ਸਾਡੇ ਮਾਨਯੋਗ ਜੱਜ ਸਾਹਿਬ ਨੇ ਉਹਨਾਂ ਨੂੰ ਕਿਉਂ ਨਹੀਂ ਦਿਖਾਈ ਜਾਂਦੀ ਇਹ ਚੀਜ਼ ਵੀ ਸੱਚ ਆਹ ਚੀਜ਼ ਹੈ? ਜਦੋਂ ਗੱਲ ਇਨਵੈਸਟੀਗੇਸ਼ਨ ਦੀ ਆਉਂਦੀ ਹੈ ਤਾਂ ਕੋਈ ਪੱਖ ਸਾਹਮਣੇ ਨਹੀਂ ਆਉਂਦਾ। ਜਦੋਂ ਗੱਲ ਵਪਾਰਕ ਦੀ ਆਉਂਦੀ ਹੈ ਜਾਂ ਕਿਤੋਂ ਕੋਈ ਨਿੱਜੀ ਮੁਨਾਫਿਆਂ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਸਾਰੇ ਸਿੱਧੂ ਨੂੰ ਯਾਦ ਕਰਦੇ ਹੋ। ਤਾਂ ਇਹ ਕੀ ਗੱਲ ਬਣੀ? ਜੇ ਤੁਹਾਡੇ ਕੋਲੇ ਵਾਕਈ ਕੋਈ ਸੱਚ ਹੈ, ਅਸੀਂ ਚਾਹੁੰਦੇ ਹਾਂ ਉਹਦੀ ਜਾਣਕਾਰੀ ਸਾਡੀ ਸਿੱਟ ਨੂੰ ਦਿੱਤੀ ਜਾਵੇ, ਸਾਡੇ ਚਲਾਨ ਦੇ ਵਿੱਚ ਤੁਹਾਡੀ ਜਾਣਕਾਰੀ ਨੂੰ ਨਾਲ ਉਹਦੇ ਅਟੈਚ ਕੀਤਾ ਜਾਵੇ ਤਾਂ ਜੋ ਉਹਤੇ ਵਿਚਾਰ ਹੋ ਕੇ ਦੋਸ਼ੀਆਂ ਨੂੰ ਅਸੀਂ ਸਜ਼ਾ ਦਵਾ ਸਕੀਏ। ਤੇ ਜਿਹੜਾ ਕੇਵਲ ਤੇ ਕੇਵਲ ਤੁਹਾਡਾ ਸੋਸ਼ਲ ਮੀਡੀਆ ਤੇ ਯਾਦ ਕਰਨ ਦਾ ਮਕਸਦ ਕੀ ਹੈ? ਕੇਵਲ ਤੇ ਕੇਵਲ ਉਹਨੂੰ ਵਪਾਰਕ ਵਰਤੋਂ, ਉਹਦੀ ਫੇਮ ਨੂੰ, ਉਹਦੀ ਮਸ਼ਹੂਰਪੁਣੇ ਨੂੰ ਵਰਤਣਾ ਔਰ ਚਲੇ ਜਾਣਾ। ਇੱਥੋਂ ਤੱਕ ਇਹਨਾਂ ਡਾਕੂਮੈਂਟਰੀਆਂ ਸੀਮਿਤ ਨੇ। ਅਸੀਂ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾਇਆ। ਅਗਲੀ ਗੱਲ ਅਸੀਂ ਉਹਨਾਂ ਨੂੰ ਕੀ ਕਿਹਾ, ਉਹਨਾਂ ਨੇ ਸਾਨੂੰ ਕੀ ਕਿਹਾ, ਇਹ ਸਾਰਾ ਮਾਨਯੋਗ ਅਦਾਲਤ ਦਾ ਵਿਸ਼ਾ ਹੈ। ਤਾਂ ਮੈਂ ਇਸ ਦੀ ਜਿਹੜੀ ਕਾਨੂੰਨੀ ਲੜਾਈ ਹੈ ਉਹ ਮੈਂ ਲੜਦਾ ਰਹੂੰਗਾ ਤੇ ਜਿਵੇਂ ਜਿਵੇਂ ਕੋਈ ਅਪਡੇਟ ਆਊਗਾ ਮੈਂ ਤੁਹਾਨੂੰ ਮੀਡੀਆ ਨਾਲ ਸ਼ੇਅਰ ਕਰਾਂਗਾ।
ਅੰਕਲ ਜੀ, ਇੱਕ ਸੀਸੀਟੀਵੀ ਫੋਟੋ ਜਿਹੜੀ ਹੈ ਨਵੀਂ ਜਾਰੀ ਕੀਤੀ ਹੈ, ਉਹਦੇ ਵਿੱਚ ਸਿੱਧੂ ਦੇ ਨਾਲ ਕੋਈ ਵਿਅਕਤੀ ਖੜਾ 25 26 ਦੀ, ਇਹ ਲੱਗਦਾ ਨਹੀਂ ਵੀ ਕੇਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ ਜਿਹੜੀ?
ਬਿਲਕੁਲ ਜੀ, ਜੇ ਮੈਂ ਉਹੀ ਗੱਲ ਕਰਦਾ, ਜੇ ਉਹਨਾਂ ਦੇ ਮਨ ਦੇ ਵਿੱਚ ਮੈਂ ਪਹਿਲੇ ਦਿਨ ਖਦਸ਼ਾ ਕੀ ਜ਼ਾਹਰ ਕੀਤਾ ਸੀ, ਇਹੀ ਕੀਤਾ ਸੀ ਵੀ ਇਹ ਸਾਡੀ ਇਨਵੈਸਟੀਗੇਸ਼ਨ ਜਿੰਨੀ ਕੁ ਵੀ ਪੁਲਿਸ ਨੇ ਕੀਤੀ ਹੈ ਉਹਨੂੰ ਲੀਹੋਂ ਲਾਹੁਣ ਦੀਆਂ ਗੱਲਾਂ ਕਰਨਗੇ। ਬੜਾ ਨਾਜ਼ੁਕ ਸਮਾਂ ਹੈ ਸਾਡੇ ਕੇਸ ਦਾ। ਦੋ ਗਵਾਹ ਜਿਹੜੇ ਉਹਦੇ ਨਾਲ ਬੈਠੇ ਆ ਭੁਗਤ ਚੁੱਕੇ ਆ, ਤੀਜੀ ਮੇਰੀ ਗਵਾਹੀ ਸਟਾਰਟ ਹੋਣ ਵਾਲੀ ਹੈ। ਤਾਂ ਉਹ ਇਹਨਾਂ ਨੇ ਮੌਕੇ ਤੇ ਆ ਕੇ ਇਹੀ ਸਮਾਂ ਕਿਉਂ ਚੁਣਿਆ ਇਹਨੂੰ ਰਿਲੀਜ਼ ਕਰਨ ਨੂੰ? ਇਹ ਸਾਡੇ ਟ੍ਰਾਇਲ ਨੂੰ ਜਿਹੜਾ ਮਿਸਲੀਡ ਕਰਨਾ ਚਾਹੁੰਦੇ ਆ, ਉਸ ਗੱਲ ਤੋਂ ਸਾਡਾ ਧਿਆਨ ਲਾਂਭੇ ਕਰਨਾ ਚਾਹੁੰਦੇ ਆ, ਹੋਰ ਇਹਨਾਂ ਦਾ ਕੋਈ ਮਕਸਦ ਨਹੀਂ ਲੱਗਦਾ।
ਨਾਲ ਬੈਠੇ ਜਿਹੜੇ ਧੋਖਾ ਕਰ ਗਏ ਉਹਨਾਂ ਦੇ ਲਈ ਗੀਤ ਗਾਤਾ, ਝੂਠ ਦੱਸਿਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ, ਮੇਰਾ ਨਾ ਜੇ ਤੁਸੀਂ ਸਾਰਾ ਮੇਰਾ ਪਰਿਵਾਰ ਖੜੇ ਹੋ, ਜਿੰਨਾ ਦਬਾਅ ਸਿੱਧੂ ਦਾ ਦੁਨੀਆ ਤੋਂ ਜਾਣ ਤੋਂ ਪਹਿਲਾਂ ਉਹਦੇ ਦਿਮਾਗ ਦੇ ਉੱਤੇ ਸੀ, ਕਦੇ ਕਦੇ ਮੈਂ ਉਹਨੂੰ ਇਹ ਗੱਲ ਪੁੱਛ ਲੈਂਦਾ ਸੀ ਵੀ ਪੁੱਤ, ਤੇਰੇ ਕੋਲੇ ਸਾਰਾ ਕੁਝ ਹੈ, ਤੇਰੇ ਕੋਲੇ ਮਸ਼ਹੂਰੀ ਹੈ, ਤੇਰੇ ਕੋਲੇ ਪੈਸਾ ਹੈ, ਤੇਰਾ ਇੰਨਾ ਅੱਛਾ ਪਰਿਵਾਰ ਹੈ, ਇੰਨੇ ਅੱਛੇ ਰਿਸ਼ਤੇਦਾਰ ਹੈ, ਤੇਰੇ ਦਿਮਾਗ ਤੇ ਵਜਨ ਕਿਸ ਗੱਲ ਦਾ ਹੈ? ਪਰ ਮੈਂ ਉਦੋਂ ਨਹੀਂ ਸਮਝ ਸਕਿਆ ਇਸ ਗੱਲ ਨੂੰ। ਮੈਨੂੰ ਹੁਣ ਪਤਾ ਲੱਗਦਾ ਕਿਸ ਗੱਲ ਦਾ ਦਬਾਅ ਹੈ। ਮੈਂ ਇਕੱਲਾ, ਮੈਨੂੰ ਨੋਚਣ ਵਾਸਤੇ ਐ ਚਿੰਬੜੇ ਹੋਏ ਨੇ ਆਸੇ ਪਾਸਿਓਂ। ਕਿਸੇ ਨੇ ਸਾਡੇ ਪਾਸਪੋਰਟ ਚੁੱਕ ਲਏ, ਕਿਸੇ ਨੇ ਸਾਡੇ ਫੋਨ ਚੁੱਕ ਲਏ, ਕਿਸੇ ਨੇ ਸਾਡਾ ਕੋਈ ਵੀਜ਼ਿਆਂ 'ਚ ਰੁਕਾਵਟ ਪਾਤੀ, ਚਾਰ ਚੁਫੇਰੋਂ ਘੇਰਿਆ। ਪਰੰਤੂ ਮੈਂ ਤੁਹਾਨੂੰ ਨਾਲ ਵਾਅਦਾ ਕਰਦਾ, ਮੈਂ ਕਦੇ ਹਿੰਮਤ ਹਾਰ ਕੇ ਨਹੀਂ ਬੈਠੂੰਗਾ। ਇਹਨਾਂ ਦੁਸ਼ਟਾਂ ਦੇ ਨਾਲ ਮੈਂ ਇਹ ਲੜਾਈ ਨੂੰ ਆਖਰੀ ਚਰਨ ਤੱਕ ਲੈ ਕੇ ਜਾਊਂਗਾ। ਮੈਂ ਮਾਨਯੋਗ ਕੋਰਟ ਦਾ, ਭਾਰਤ ਦੇ ਸੰਵਿਧਾਨ ਦਾ ਜਿੰਨਾ ਕੁ ਮੈਨੂੰ ਹੱਕ ਦਿੰਦਾ, ਮੈਂ ਉਹਦਾ ਫਾਇਦਾ ਲੈਂਦਾ ਹੋਇਆ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾਊਂਗਾ।
ਬਾਪੂ, ਦਿੜਬੇ ਵਾਲੇ ਖਾਲੇ ਦਾ ਵੀ ਜ਼ਿਕਰ ਕਰਿਆ ਗਿਆ ਗਾਣੇ ਦੇ ਵਿੱਚ ਕਿ ਉਦੋਂ ਇੰਨਾ ਤੰਗ ਕਰਿਆ ਗਿਆ ਸੀ ਬਾਈ ਨੂੰ ਕਿ ਗਾਣੇ ਦੇ ਵਿੱਚ ਵੀ ਬਾਈ ਨੇ ਜ਼ਿਕਰ ਕਰਿਆ ਵੀ ਕਈ ਕਲਾਕਾਰਾਂ ਨੂੰ ਦੱਬਣ ਦੀ।
ਤੁਹਾਡੇ ਸਾਹਮਣੇ ਹੈ ਜੀ। ਤੁਹਾਡੇ ਜਦੋਂ ਦਿੜਬੇ ਦੇ ਸ਼ੋਅ ਤੋਂ ਪਹਿਲਾਂ ਕੀ ਹਫ਼ਤਾ ਪਹਿਲਾਂ ਸਾਡੇ ਤੇ ਪਰਚਾ ਨਹੀਂ ਕੀਤਾ ਗਿਆ? ਜਦੋਂ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਮੌਕੇ 'ਤੇ ਜਾ ਕੇ ਮਿਲਦਾ ਹਾਂ, ਮੈਂ ਜਾ ਕੇ ਐਸਐਚਓ ਸਾਹਿਬ ਨੂੰ ਮਿਲਦਾ ਵੀ ਤੁਸੀਂ ਸਾਨੂੰ ਗ੍ਰਿਫਤਾਰ ਕਰ ਲਓ ਜਦੋਂ ਪਰਚਾ ਦਿੱਤਾ। ਗ੍ਰਿਫਤਾਰ ਕਰਨਾ ਨਹੀਂ, ਸਟੇਜ ਤੇ ਚੜ੍ਹਨ ਨਹੀਂ ਦੇਣਾ। ਤੇ ਇੱਕ ਕਲਾਕਾਰ ਸਟੇਜ ਤੇ ਨਹੀਂ ਚੜੂਗਾ ਤਾਂ ਫਿਰ ਕਿੱਧਰ ਜਾਊਗਾ? ਜੇ ਅਸੀਂ ਗੁਨਾਹ ਕੀਤਾ, ਫੜ ਕੇ ਸਾਨੂੰ ਜੇਲ੍ਹ 'ਚ ਦੇ ਦਿਓ, ਤੇ ਨਹੀਂ ਐਵੇਂ ਪਰਚੇ ਕਰਨ ਦਾ ਕੀ ਬਣਦਾ? ਤੇ ਉਸ FIR ਦਾ ਬਣਿਆ ਕੀ? ਉਸ ਤੋਂ ਬਾਅਦ ਇਨਕੁਆਰੀ ਤੋਂ ਬਾਅਦ ਨੂੰ ਫਾਈਲ ਕਰਤਾ। ਜਦੇ ਆਮ ਆਦਮੀ ਸਰਕਾਰ ਬਣੀ ਹੈ, ਉਸੇ ਦਿਨ ਹੀ ਮਾਨਸਾ ਦੇ ਮੰਤਰੀ ਨੇ ਕਹਿਤਾ ਖੋਲੋ ਫਾਈਲ। ਮੈਂ ਡੀਐਸਪੀ ਦੀ ਇਨਕੁਆਰੀ ਕਰਾ ਕੇ, ਫਾਈਲ ਕਰਾ ਕੇ ਸਾਈਨ ਹੋ ਗਏ ਸੀ, ਤਾਂ ਮੈਨੂੰ ਦੁਬਾਰਾ ਫੇਰ ਸਾਡੀ ਐਸਐਚਓ ਕਹਿੰਦੀ ਜੀ ਨਹੀਂ ਜੀ, ਉੱਥੇ ਤਾਂ ਚਲਾਨ ਦੇਵਾਂਗੇ। ਇਹ ਤਾਂ ਸਿਆਸੀ ਪਰਚੇ ਸੀ। ਸ਼ੁਕਰ ਹੈ ਇਹਨਾਂ ਲੋਕਾਂ ਨੂੰ ਸੁੱਖ ਦਾ ਸਾਹ ਆ ਗਿਆ, ਇਹਨਾਂ ਨੇ ਮੇਰਾ ਪੁੱਤ ਦੁਨੀਆ ਤੋਂ ਤੋਰਤਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਚਲੋ ਅਸੀਂ ਤਾਂ ਔਖੇ ਸੌਖੇ ਰੋਲ ਫੁਲ ਕੇ ਟਾਈਮ ਪਾਸ ਕਰ ਲਾਂਗੇ, ਪਰ ਇਹਨਾਂ ਦੀ ਮਨਸ਼ਾ ਪੂਰੀ ਹੋ ਗਈ।
ਬਾਪੂ, ਗਾਣੇ ਦੀ ਗਿਣਤੀ ਪਈ ਆ ਜੇ ਹੋਰ ਆ?
ਗਾਣੇ ਬਥੇਰੇ ਆਉਣਗੇ, ਗਾਣੇ ਬਥੇਰੇ ਆਉਣਗੇ, ਹਾਲੇ ਤੱਕ ਉਹਦਾ ਕੋਟਾ ਹੀ ਨਹੀਂ ਮੁੱਕ ਰਿਹਾ ਸਾਡਾ।
ਠੀਕ ਹੈ ਜੀ। ਅੱਛਾ, ਕਾਫੀ ਪਿਆ ਜੀ।
ਅੰਕਲ ਜੀ, ਡਾਕੂਮੈਂਟਰੀ ਦੇ ਵਿੱਚ ਉਹ ਬੰਦੇ ਵੀ ਬੈਠੇ ਨੇ ਜਿਹੜੇ ਸਿੱਧੂ ਦੇ ਨਾਲ ਵੀ ਚਾਹ ਪੀਂਦੇ ਰਹੇ ਤੇ ਤੁਹਾਡੇ ਨਾਲ ਵੀ, ਪਰ ਉਹ ਡਾਕੂਮੈਂਟਰੀ ਦੇ ਵਿੱਚ ਪੂਰਾ ਖੁੱਲ੍ਹ ਕੇ ਬੋਲ ਰਹੇ ਨੇ, ਉਹਨਾਂ ਨੂੰ ਕੀ ਕਹੋਗੇ?
ਬੇਟਾ, ਦੁੱਖ ਤਾਂ ਇਸੇ ਗੱਲ ਦਾ ਹੀ ਹੈ ਨਾ, ਇਹ ਦੁੱਖ ਇਸੇ ਗੱਲ ਦਾ ਹੀ ਹੈ। ਕਰ ਕੀ ਸਕਦੇ ਹਾਂ ਆਪਾਂ? ਤੁਹਾਡਾ ਮਨ ਖੜੇ ਖੜਿਆਂ ਦਾ ਬਦਲ ਜੇ। ਅੱਜ ਮੇਰੇ ਹੱਕ 'ਚੋਂ ਐਕਚੁਅਲੀ ਬੰਦੇ ਆ, ਉਲਟ ਉਹੀ ਗਏ ਨੇ ਜਿਹੜੇ ਕਦੇ ਸਾਡੇ ਨਾਲ ਸੀ। ਇਹਦਾ ਹੁਣ ਆਪਾਂ ਕੀ ਕਰ ਸਕਦੇ ਹਾਂ? ਸਹਿਣ ਹੀ ਕਰ ਸਕਦੇ ਹਾਂ, ਕਰ ਰਹੇ ਹਾਂ।